ਹੜ੍ਹ ਇਕੱਲੇ ਉਹੀ ਨਹੀਂ ਜਿੱਥੇ ਪਾਣੀ ਆਇਆ, ਜਿੱਥੇ ਨਹੀਂ ਵੀ ਪਾਣੀ ਆਇਆ, ਹੜ੍ਹ ਉੱਥੇ ਵੀ ਆਏ ਹੋਏ ਆ।
ਦੋਨੇ ਕਮਰੇ ਆ, ਉਹੀ ਬਸ ਉਹ ਚੋਈ ਜਾਂਦੇ ਆ ਤੇ ਛੱਤ ਡਿੱਗ ਪਈ।
ਅੱਛਾ।
ਹਾਂਜੀ, ਬਹੁਤ ਮਾੜੇ ਹਾਲਾਤ ਆ। ਅਸੀਂ ਤਾਂ ਸਮਾਨ ਸਮੂਨ ਸਾਡਾ ਕੋਈ ਨਹੀਂ ਘਰੇ, ਅਸੀਂ ਤਾਂ ਬਾਹਰ ਬੈਠੇ ਆ।
ਕਿਹੜੇ ਹਾਲਾਤਾਂ 'ਚ ਕਿਵੇਂ ਘਰ ਜੋੜਿਆ ਸੀਗਾ ਜਿਹੜਾ ਅੱਜ ਹਫ਼ਤਾ ਕੁ ਮੀਂਹ ਪਿਆ ਤੇ ਉਹ ਡਿੱਗ ਪਿਆ?
ਘੱਟ ਤੋਂ ਘੱਟ 5 ਸਾਲ ਜ਼ਿਮੀਂਦਾਰ ਨਾਲ ਲਾਏ ਆ। 5 ਸਾਲਾਂ ਚੋਂ ਸੱਤ ਜੋਗਾ ਮਸਾਂ ਪੈਸਾ ਬਣਿਆ ਸੀ।
ਮੈਂ ਤਾਂ ਝੋਨਾ ਲਾ ਕੇ ਬਣਾਏ ਸੀਗੇ, ਗਾਰਾ ਮਿੱਧ ਕੇ ਗੱਦੇ, ਬੈੱਡ, ਸਾਰਾ ਕੁਛ ਸਮਾਨ ਨਵਾਂ ਬਣਾ ਸੀ, ਸਾਰਾ ਗਲ ਪਿਆ। ਜਾ ਕੇ ਦੇਖ ਲਓ, ਪਾਣੀ ਉਵੇਂ ਟੱਬ ਦੇ ਵਿੱਚ, ਮੇਰਾ ਟੱਬ ਅੱਧਾ ਹੋਇਆ ਪਿਆ ਵਾ ਤੇ ਗੱਦਿਆਂ ਦੇ ਉੱਤੇ ਮੇਰਾ ਕਾਗਜ਼ ਪਾਇਆ ਹੋਇਆ।
ਘੱਟ ਤੋਂ ਘੱਟ 20 ਸਾਲ ਪਿੱਛੇ ਚਲੇ ਗਏ।
ਅੱਛਾ।
ਆ ਘਰ ਡਿੱਗਣ ਕਾਰਨ। ਕਿੱਥੇ ਹੁਣ ਗੁਜ਼ਾਰਾ ਚੱਲੀ ਜਾਂਦਾ ਸੀ ਸਾਰਾ, ਰੋਟੀ ਪਾਣੀ ਜਾਂ ਕੋਈ ਕਬੀਲਦਾਰੀ ਦੇ ਕੰਮ ਧੰਦੇ ਵੀ ਕਰੀ ਜਾਂਦੇ ਸੀ। ਕਿੱਥੇ ਇਹ ਫਿਕਰ ਹੁਣ ਸਾਨੂੰ ਬੈਠਣ ਦਾ ਹੋ ਗਿਆ, ਪੈਣ ਦਾ ਹੋ ਗਿਆ, ਸਮਾਨ ਦਾ ਹੋ ਗਿਆ ਜਿਹੜਾ ਟੁੱਟ ਗਿਆ।
ਤੇ ਕਿੰਨਾ ਕੁ ਵਿਹੜਾ ਤੁਹਾਡਾ, ਕਿੰਨੇ ਕਮਰੇ ਆ?
ਬੇੜਾ ਤਿੰਨ ਮੰਜੇ ਡੈਂਦੇ ਸਾਡੇ, ਦੋ ਕਮਰੇ ਆ।
ਸਾਰਾ ਸਮਾਨ ਟੁੱਟਿਆ ਪਿਆ। ਉਹ ਤਾਂ ਮੀਂਹ ਪੈਂਦੇ ਚ ਜਦੋਂ ਬਾਲੇ ਡਿੱਗਿਆ, ਮਸਾਂ ਕੱਢਿਆ। ਗੱਲ ਕਰ ਵੀ ਜਾਨੀ ਨੁਕਸਾਨ ਨਹੀਂ ਹੋਇਆਗਾ।
ਸਰਕਾਰ ਦੀਆਂ ਸਹੂਲਤਾਂ ਤੁਹਾਡੇ ਤੱਕ ਪਹੁੰਚੀ ਇਹਨਾਂ ਘਰਾਂ ਤੱਕ?
ਨਾ, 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 ਕਿਸੇ ਨੇ ਤਰਪਾਲ ਨਹੀਂ ਦਿੱਤੀ ਉੱਤੇ ਪਾਉਣ ਨੂੰ।
ਸਾਡਾ ਸਾਨੂੰ ਤਾਂ ਰਾਤ ਕੱਢਣ ਦਾ ਵੀ ਫਿਕਰ ਆ, ਅਸੀਂ ਤਾਂ ਬਹਿ ਕੇ ਰਾਤ ਕੱਢਦੇ ਆ।
ਵੀ ਹੈ ਨਹੀਂ ਹੁਣ ਕਿਤੇ।
ਥਾਂ ਵੀ ਹੈ ਨਹੀਂ ਕਿਤੇ ਜਾਣ ਨੂੰ ਵੀ ਜਿਹੜਾ ਬੰਦਾ ਜਾ ਕੇ ਬਹਿ ਜਾਊਗਾ ਕਿਸੇ ਦੇ।
ਜਿਹੜੀ ਡਰੰਮਾਂ 'ਚ ਕਣਕ ਸੀਗੀ, ਉਹ ਸਾਰੀ ਖਰਾਬ ਹੋ ਗਈ। ਹੁਣ ਇਹ ਫਿਕਰ ਆ ਵੀ ਆਟੇ ਦਾ ਕਿਵੇਂ ਸਰੂਗਾ, ਕਣਕ ਦਾ, ਤੂੜੀ ਦਾ ਕਿਵੇਂ ਸਰੂਗਾ। ਖੇਤਾਂ ਦੇ ਵਿੱਚ ਪਾਣੀ ਖੜਾ, ਪੱਠੇ ਖੋਤਣ ਲਈ ਹੈ ਨਹੀਂ, ਵੱਢ ਕੇ ਲਿਆਉਣ ਲਈ ਹੈ ਨਹੀਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਤੁਹਾਨੂੰ ਪਤਾ ਕਿ ਅੱਜ ਹੜ੍ਹਾਂ ਦਾ ਟਾਈਮ ਚੱਲ ਰਿਹਾ। ਸਾਰੇ ਪਾਸੇ ਜਿੱਧਰ ਵੀ ਤੁਸੀਂ ਨਜ਼ਰ ਮਾਰਦੇ ਹੋ, ਹੜ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਪਰ ਹੜ੍ਹ ਇਕੱਲੇ ਉਹੀ ਨਹੀਂ ਜਿੱਥੇ ਪਾਣੀ ਆਇਆ, ਜਿੱਥੇ ਨਹੀਂ ਵੀ ਪਾਣੀ ਆਇਆ, ਹੜ੍ਹ ਉੱਥੇ ਵੀ ਆਏ ਹੋਏ ਆ। ਅੱਜ ਅਸੀਂ ਰਸੂਲਪੁਰ ਪਿੰਡ ਦੇ ਵਿੱਚ ਖੜ੍ਹੇ ਹਾਂ ਤੇ ਜਿਹੜੇ ਘਰਾਂ ਦੇ ਵਿੱਚ ਮੈਂ ਖੜ੍ਹਾ, ਇਹ ਮਜ਼ਦੂਰਾਂ ਦੇ ਘਰ ਆ, ਜਿਹੜੇ ਕਿ ਆਮ ਸਮਾਜ ਨਾਲੋਂ ਮੈਨੂੰ ਲੱਗਦਾ 15-20 ਸਾਲ ਪਿੱਛੇ ਰਹਿ ਗਏ ਆ। ਇਹਨਾਂ ਦੀ ਹਾਲਤ ਅੱਜ ਹੀ ਨਹੀਂ ਮਾੜੀ ਜੇ ਅੱਜ ਹੜ੍ਹ ਆਏ ਆ। ਇਹ ਤਸਵੀਰ ਹੈ ਜਿਹੜੀ ਚਲੋ ਹੜ੍ਹਾਂ ਦੇ ਬਹਾਨੇ ਅੱਜ ਤੁਹਾਨੂੰ ਦਿਖਾ ਰਹੇ ਆ ਕਿ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਮਜ਼ਦੂਰ ਲੋਕ ਰਹਿ ਰਹੇ ਨੇ। ਹੜ੍ਹਾਂ ਤੋਂ ਬਿਨਾਂ ਵੀ ਇਹਨਾਂ ਦੇ ਹਾਲਾਤ ਮਾੜੇ ਨੇ। ਸਾਰੇ ਆਪਣੇ ਨਾਲ ਖੜ੍ਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੀਂਹ ਕਿੰਨੇ ਦਿਨਾਂ ਤੋਂ ਜਿੰਨਾ ਪੈ ਰਿਹਾ ਹੈ ਨਾ ਜੀ, ਤੇ ਕਿਹੋ ਜਿਹੇ ਹਾਲਾਤ ਆ ਘਰਾਂ ਦੇ?
ਬਹੁਤ ਗੰਭੀਰ ਹਾਲਤ ਆ ਜੀ ਸਾਡੇ। ਸਾਡੇ ਸਮਾਨ ਵੀ ਉਹ ਦਿਉੜੀਆਂ 'ਚ ਰੱਖੇ ਹੋਏ ਉੱਪਰ ਉੱਚੇ ਥਾਂ ਤੇ। ਬਹੁਤ ਮਾੜੇ ਹਾਲਾਤ ਚੱਲਦੇ ਆ ਸਾਡੇ ਵੀ ਸਰਕਾਰ ਬਾਰੇ ਨੂੰ ਕੁਛ ਸੋਚਣਾ ਚਾਹੀਦਾ ਵਾ।
ਇੱਕ ਕਮਰਾ, ਦੋ ਕਮਰੇ, ਤਿੰਨ ਕਮਰੇ, ਕਿੱਡਾ ਕੁ ਵਿਹੜਾ?
ਨਹੀਂ ਜੀ, ਵਿਹੜਾ ਵੀ ਥੋੜਾ ਹੀ ਆ, ਕਮਰੇ ਵੀ ਦੋ ਹੀ ਆ। ਦੋਨੇ ਕਮਰੇ ਆ, ਉਹੀ ਬਸ ਉਹ ਚੋਈ ਜਾਂਦੇ ਆ ਤੇ ਛੱਤ ਡਿੱਗ ਪਈ।
ਅੱਛਾ।
ਹਾਂਜੀ, ਬਹੁਤ ਮਾੜੇ ਹਾਲਾਤ ਆ। ਅਸੀਂ ਤਾਂ ਸਮਾਨ ਸਮੂਨ ਸਾਡਾ ਕੋਈ ਨਹੀਂ ਘਰੇ, ਅਸੀਂ ਤਾਂ ਬਾਹਰ ਬੈਠੇ ਆ।
ਅੱਛਾ, ਬਾਹਰ ਕਿੱਥੇ ਬੈਠੇ ਫਿਰ?
ਬਾਹਰ ਇੱਧਰ ਧਰਮਸ਼ਾਲਾ ਜਿਹੜੀ ਸਰਕਾਰੀ, ਉਹ 'ਚ ਬੈਠੇ ਆ ਅਸੀਂ।
ਅੱਛਾ।
ਹਾਂਜੀ।
ਕਿੰਨੇ ਦਿਨਾਂ ਤੋਂ ਉੱਥੇ ਬੈਠੇ ਹੋ?
ਹੋ ਗਏ ਸਾਨੂੰ ਦਾ ਘੱਟੋ, ਜਦੋਂ ਮੀਂਹ ਪੈਂਦਾ ਉਦਣ ਦੇ ਹੀ ਬੈਠੇ ਅਸੀਂ।
ਅੱਛਾ।
ਹਾਂਜੀ।
ਕਿੰਨੇ ਮੈਂਬਰ ਆ ਫਿਰ ਇੱਕ ਪਰਿਵਾਰ ਦੇ ਤੁਸੀਂ?
ਅਸੀਂ ਹੈਗੇ ਆ 5 ਮੈਂਬਰ।
ਅੱਛਾ।
ਹਾਂਜੀ।
ਇਹ ਜਿੰਨੇ ਤੁਸੀਂ ਸਾਰੇ ਖੜੇ ਹੋ, ਸਾਰੇ ਦੇ ਘਰਾਂ ਦੇ ਹਾਲਾਤ ਇਹੋ ਜਿਹੇ ਆ?
ਹਾਂਜੀ। ਜਾ ਕੇ ਦੇਖ ਲਓ ਭਲਾ, ਸਾਡਾ ਮੇਰਾ ਟੱਬ ਧਰਿਆ ਵਾ, ਇੱਕ ਥੱਪ ਪਤੀਲਾ ਧਰਿਆ, ਗੱਦੇ ਮੇਰੇ ਸਾਰੇ ਗਲ ਗਏ।
ਅੱਛਾ।
ਉੱਤੇ ਕਾਗਜ਼ ਪਾਇਆ ਹੋਇਆ, ਸੱਤ ਸਾਡੀ ਸਾਰੀ ਚੋਈ ਜਾਂਦੀ। ਜਾ ਕੇ ਦੇਖ ਲਓ ਭਲਾ, ਉੱਤੇ ਤਰਪਾਲ ਪਾਈ ਹੋਈ ਸਾਡੇ, ਬੁਰਾ ਹਾਲ, ਉੱਤੇ ਤਮਕੇ ਡਿੱਗੀ ਜਾਂਦੇ, ਉਵੇਂ ਪਏ ਰਹਿੰਦੇ।
ਬੇਸ਼ੱਕ ਦੀ ਵੇਖ ਲਓ।
ਅੱਛਾ।
ਹੁਣ ਕਿੰਨਾ ਕੁ ਸਮਾਨ ਹੁਣ ਬਾਹਰ ਕੱਢ, ਸਾਰਾ ਕੁਛ ਗਲਿਆ ਪਿਆ।
ਪਰਾਂਤਾ ਧਰੀਆਂ ਕਿਤੇ,
ਗੱਦੇ ਮੈਂ ਤਾਂ ਬੈੱਡ ਬਾਹਰ ਨਵੇਂ ਲਏ ਆ ਤੇ ਸਾਰੇ ਗਲ ਗਏ ਉਹ ਮੀਂਹ ਦੇ ਨਾਲ, ਐ ਫੁੱਲੇ ਪਏ ਆ।
ਸਮਾਨ ਤਾਂ ਮਸਾਂ ਬਣਦਾ ਹਨਾ, ਗਰੀਬ ਬੰਦਾ ਉਹੀ ਕਰਦਾ ਉਹੀ ਖਾਂਦਾ, ਤੇ ਉਹ ਸਾਰਾ ਟੁੱਟ ਗਿਆ ਹੁਣ ਫਿਰ।
ਹਾਂ, ਮੈਂ ਤਾਂ ਝੋਨਾ ਲਾ ਕੇ ਬਣਾਏ ਸੀਗੇ ਗਾਰਾ ਮਿੱਧ ਕੇ ਗੱਦੇ, ਬੈੱਡ, ਸਾਰਾ ਕੁਛ ਸਮਾਨ ਨਵਾਂ ਬਣਾ ਸੀ, ਸਾਰਾ ਗਲ ਪਿਆ। ਜਾ ਕੇ ਦੇਖ ਲਓ, ਪਾਣੀ ਉਵੇਂ ਟੱਬ ਦੇ ਵਿੱਚ, ਮੇਰਾ ਟੱਬ ਅੱਧਾ ਹੋਇਆ ਪਿਆ ਵਾ ਤੇ ਗੱਦਿਆਂ ਦੇ ਉੱਤੇ ਮੇਰਾ ਕਾਗਜ਼ ਪਾਇਆ ਹੋਇਆ।
ਅੱਛਾ, ਝੋਨਾ ਲਾ ਕੇ ਬਣਾਇਆ ਸੀ ਸਮਾਨ ਹੈ?
ਹਾਂਜੀ।
ਆਈਂ ਫਿਰ ਬਾਕੀ ਸਮਾਨ ਵੀ ਐਂ ਜੋੜ ਜੋੜ ਕੇ ਦਿਹਾੜੀਆਂ ਜੋਤੇ ਲਾ ਕੇ?
ਬਣਾ। ਹਾਂ, ਘਰ ਵਾਲਾ ਮੈਂ ਤੁਹਾਨੂੰ ਪਤਾ ਕੁੱਟਿਆ ਮਾਰਿਆ ਹੈਗਾ ਵਾ, ਦਿਹਾੜੀ ਜੋਤਾ ਵਿਚਾਰਾ ਲਾਉਂਦਾ, ਮਸਾਂ ਟਾਈਮ ਪਾਸ ਕਰਦੇ ਤਾਂ ਉਹਦਾ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਵਿਹੜਾ ਤੁਹਾਡਾ, ਕਿੰਨੇ ਕਮਰੇ ਆ?
ਵਿਹੜਾ ਤਿੰਨ ਮੰਜੇ ਡੈਂਦੇ ਸਾਡੇ, ਦੋ ਕਮਰੇ ਆ।
ਬਸ ਦੋ ਕਮਰੇ?
ਹਾਂ, ਉਹ ਵੀ ਇੱਕ ਸਾਡਾ ਸਾਂਝਾ ਵਾ, ਜਿਹੜੇ ਉਹ ਮੈਂਬਰ ਕੇ ਗਏ ਹੋਏ, ਇੱਕ ਸਾਡਾ ਉਹਨਾਂ ਦਾ ਵਾ। ਹਜੇ ਕੋਈ ਨਿਬੜਨ ਬੜਾ ਸਾਡਾ ਹੋਇਆ ਨਹੀਂ, ਇੱਕ ਕਮਰਾ ਹੀ ਆ ਸਾਡਾ ਤਾਂ।
ਅੱਛਾ।
ਹਾਂ।
ਇੱਕੋ ਕਮਰੇ 'ਚ
ਉਹਨਾਂ ਦਾ ਵਾ, ਹਾਂ। ਦੋ ਆ ਜਾਣੀ ਸਾਡੇ ਕੋਲੇ ਕਮਰੇ, ਉਹਦਾ ਹਜੇ ਕੁਛ ਨਹੀਂ ਬਣਿਆਗਾ।
ਬੱਦਲ ਤਾਂ ਹਲੇ ਵੀ ਸਿਰ ਤੇ ਖੜਾ ਫਿਰ।
ਬੱਦਲ ਤਾਂ ਹਜੇ ਵੀ ਸਿਰ ਤੇ ਹੀ ਆ, ਹੁਣ ਸਾਨੂੰ ਟੈਨਸ਼ਨ ਹੀ ਆ।
ਵੀ ਜਿਵੇਂ ਹੁਣ ਦੇਖਦੇ ਹਾਂ ਆਪਾਂ, ਬਹੁਤ ਸਾਰਾ ਲੋਕ ਹਨਾ ਸੇਵਾ ਵੀ ਕਰ ਰਹੇ ਨੇ, ਸਰਕਾਰ ਵੀ ਕਹਿ ਰਹੀ ਆ ਵੀ ਅਸੀਂ ਲੋਕਾਂ ਲਈ ਬਹੁਤ ਕੁਝ ਕਰ ਰਹੇ ਹਾਂ, ਸਰਕਾਰ ਦੀਆਂ ਸਹੂਲਤਾਂ ਤੁਹਾਡੇ ਤੱਕ ਪਹੁੰਚੀ ਇਹਨਾਂ ਘਰਾਂ ਤੱਕ?
ਨਾ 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 ਨਾ, ਕਿਸੇ ਨੇ ਤਰਪਾਲ ਨਹੀਂ ਦਿੱਤੀ ਉੱਤੇ ਪਾਉਣ ਨੂੰ, ਨਾਮ ਲਿਖ ਲਏ, ਆਧਾਰ ਕਾਰਡ ਲੈ ਲਏ, ਕੁਛ ਨਹੀਂ ਦਿੱਤਾ ਸਾਨੂੰ।
ਇੱਕ ਤਾਂ ਚਲੋ ਹੁਣ ਮੀਂਹ ਦਾ ਮੌਸਮ ਆ, ਹੁਣ ਮਾੜੇ ਹਾਲਾਤ ਤਾਂ ਦਿਖ ਰਹੇ ਆ, ਕਿ ਮੀਂਹ ਤੋਂ ਬਿਨਾਂ ਵੀ ਤੁਹਾਡੇ ਘਰਾਂ ਦੇ ਹਾਲਾਤ ਮਾੜੇ ਆ? ਪਹਿਲਾਂ ਵੀ ਇਹੋ ਜਿਹੇ?
ਮਾੜੇ ਹੀ ਆ, ਮਾੜੇ ਹੀ ਆ, ਆਈਂ ਚੱਲਦੇ ਆ ਸਾਡੇ ਤਾਂ, ਮਾੜੇ ਹੀ ਹਾਲਾਤ ਚੱਲਦੀ, ਗਰੀਬ ਕੋਈ ਚੱਲਦੀ ਆ ਸਾਡੇ ਤਾਂ।
ਮਹਾਰਾਜ ਗਰੀਬੀ ਚੱਕੂਗਾ।
ਸਹੀ ਗੱਲ ਆ।
ਮੈਨੂੰ ਲੱਗਦਾ ਵੀ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇੰਨਾ ਇੰਨਾ ਜ਼ਿਆਦਾ ਏਰੀਆ ਹਨਾ 15-20 ਸਾਲ ਪਿੱਛੇ ਰਹਿ ਗਿਆ, ਮੈਨੂੰ ਲੱਗਦਾ ਨਸ਼ੇ ਦੀ ਵੀ ਬਹੁਤ ਜ਼ਿਆਦਾ ਭਰਮਾਰ ਹੈ ਇੱਧਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਡਾ ਪਿੰਡ ਤਾਂ ਜਮਾਂ ਹੀ ਬਸ ਗਿਰਨ ਤੇ ਹੋਇਆ ਪਿਆ ਵਾ। ਨਾ ਕੋਈ ਸਰਕਾਰ, ਗੰਦੀਆਂ ਸਰਕਾਰਾਂ ਨਾਲ ਰਲੀਆਂ ਹੋਈਆਂ, ਨਾ ਉਹ ਵੀ ਨਸ਼ਾ ਵੇਚਣ ਵਾਲੇ ਸੌਦਾਗਰਾਂ ਤੇ ਕੰਟਰੋਲ ਕੀਤਾ ਜਾਵੇ।
ਹੁਣ ਜਿਵੇਂ ਛੋਟੇ ਛੋਟੇ ਘਰ ਆ ਹਨਾ, ਦੋ ਦੋ ਕਮਰੇ, ਇੱਕ ਇੱਕ ਕਮਰੇ, ਛੋਟਾ ਛੋਟਾ ਵਿਹੜਾ, ਤੇ ਕਈ ਕਹਿੰਦੇ ਵੀ ਇਹੋ ਜਿਹੇ ਹਾਲਾਤ ਵੀ ਆ ਜਿਹੜੇ ਮੁੰਡਿਆਂ ਦੇ ਚਿੱਟਾ ਲਾਉਣ ਲੱਗ ਗਏ ਨਾ, ਉਹ ਘਰ ਦਾ ਸਮਾਨ ਵੀ ਵੇਚੀ ਜਾਂਦੇ ਆ।
ਹਾਂਜੀ ਹਾਂਜੀ, ਸਾਰਾ ਹੀ ਵੇਚਤਾ ਲਾ, ਕਣਕ ਤਾਈਂ, ਭਾਂਡਿਆਂ ਤਾਈਂ, ਸਾਰਾ ਕੁਝ ਵੇਚਤਾ।
ਅੱਛਾ।
ਹਾਂਜੀ।
ਹੁਣ ਜਿਵੇਂ ਬੱਦਲ ਹਲੇ ਵੀ ਹੈਗਾ ਹਨਾ, ਮੀਂਹ ਦੀ ਸੰਭਾਵਨਾ, ਤੇ ਜੇ ਪਾਣੀ ਆ ਗਿਆ ਫਿਰ ਕਿੱਥੇ ਜਾਓਗੇ? ਪਾਣੀ ਤਾਂ ਪਹਿਲਾਂ ਵੀ ਥੋੜਾ ਮੀਂਹ ਪਿਆ ਸੀ, ਉਦੋਂ ਸਾਰਾ ਭਰ ਗਿਆ ਸੀਗਾ।
ਹਾਂਜੀ, ਹੁਣ ਬਸ ਦੇਖੋ ਕੀ ਬਣੂਗਾ ਸਾਡਾ। ਹੁਣ ਤਾਂ ਰਾਤ ਕੱਢਣ ਦਾ ਵੀ ਫਿਕਰ ਆ, ਅਸੀਂ ਤਾਂ ਬਹਿ ਕੇ ਰਾਤ ਕੱਢਦੇ ਆ।
ਵੀ ਹੈ ਨਹੀਂ ਹੁਣ ਕਿਤੇ।
ਥਾਂ ਵੀ ਹੈ ਨਹੀਂ ਕਿਤੇ ਜਾਣ ਨੂੰ ਵੀ, ਜਿਹੜਾ ਬੰਦਾ ਜਾ ਕੇ ਬਹਿ ਜਾਊਗਾ ਕਿਸੇ ਦੇ।
ਹਾਂਜੀ। ਧਰਮਸ਼ਾਲਾ 'ਚ ਕਿਹੜਾ ਕਿਹੜਾ ਜਾ ਕੇ ਬੈਠੂਗਾ? ਥਾਂ ਵੀ ਹੈ ਨਹੀਂ ਗਾ ਉੱਥੇ, ਜਗ੍ਹਾ ਵੀ ਹੈ ਨਹੀਂ, ਉਹ ਤਾਂ ਆਪ ਚੋਈ ਜਾਂਦੀ ਹੈ ਧਰਮਸ਼ਾਲਾ ਤਾਂ ਆਪ।
ਅੱਛਾ, ਜਿੱਥੇ ਬੈਠੇ ਹੋ ਧਰਮਸ਼ਾਲਾ ਚੋਂ ਵੀ ਚੋਂਦੀ ਆ?
ਹਾਂਜੀ।
ਤੇ ਵੈਸੇ ਕਿਸੇ ਦੀ ਛੱਤ ਤਾਂ ਨਹੀਂ ਡਿੱਗੀ ਤੁਹਾਡੇ ਚੋਂ?
ਨਹੀਂ, ਛੱਤ ਤਾਂ ਨਹੀਂ ਡਿੱਗੀ, ਚੋਈ ਜਾਂਦੇ ਕਮਰੇ, ਜਾ ਕੇ ਦੇਖ ਲਓ, ਚਲੋ ਤੁਹਾਨੂੰ ਮੈਂ ਦਿਖਾਉਣੀ ਆ।
ਡਿੱਗਣ ਵਾਲੇ
ਜਦੋਂ ਚੋਈ ਜਾਂਦੀਆਂ ਏ, ਦੋ ਦੋ ਕਮਰੇ ਆ।
ਬੇਸ਼ੱਕ ਦੀ ਚੱਲ ਕੇ ਵੇਖ ਲਓ, ਹਾਂ, ਤੁਹਾਨੂੰ ਪਤਾ।
ਚਲੋ ਤੁਹਾਨੂੰ ਮੌਕਾ ਦਿਖਾ ਦਿੰਨੇ ਆ।
ਮੌਕਾ ਦਿਖਾ ਦਿੰਦੇ ਆ, ਚੱਲ ਵੜੋ।
ਦੇਖੋ ਜਾ ਕੇ।
ਜਿਵੇਂ ਤੁਹਾਡਾ ਵੀ ਘਰ ਦੇ ਬਾਰੇ ਤੁਸੀਂ ਕਹਿੰਦੇ ਛੱਤ ਡਿੱਗੀ, ਕਿਹੜੇ ਹਾਲਾਤਾਂ 'ਚ ਕਿਵੇਂ ਘਰ ਜੋੜਿਆ ਸੀਗਾ ਜਿਹੜਾ ਅੱਜ ਹਫ਼ਤਾ ਕੁ ਮੀਂਹ ਪਿਆ ਤੇ ਉਹ ਡਿੱਗ ਪਿਆ?
ਘੱਟ ਤੋਂ ਘੱਟ 5 ਸਾਲ ਜ਼ਿਮੀਂਦਾਰ ਨਾਲ ਲਾਏ ਆ। 5 ਸਾਲਾਂ ਚੋਂ ਸੱਤ ਜੋਗਾ ਮਸਾਂ ਪੈਸਾ ਬਣਿਆ ਸੀ ਤੇ ਗੁਜ਼ਾਰਾ ਕਰਨਾ ਵੀ ਔਖਾ ਸੀਗਾ। ਘਰ ਮਜਬੂਰੀ ਬਣ ਗਿਆ ਵੀ ਬਹਿਣ ਲਈ ਬਣਾਉਣਾ। ਹਾਂ।
ਤੇ ਜਿਹੜਾ ਇੰਨੀ ਮਿਹਨਤ ਕਰਕੇ ਬਣਾਇਆ ਘਰ ਅੱਜ ਛੱਤ ਤੋਂ ਡਿੱਗ ਪਈ, ਫਿਰ ਦੁੱਖ ਬਹੁਤ ਹੁੰਦਾ ਹੋਣਾ।
ਦੁੱਖ ਤਾਂ ਹੈਗਾ, ਦੁਬਾਰਾ ਬਣਾਉਣਾ ਬਹੁਤ ਔਖਾ, ਰੋਟੀ ਦਾ ਗੁਜ਼ਾਰਾ ਤੁਰਨਾ ਔਖਾ ਹੋਇਆ ਪਿਆ।
ਕੀ ਲੱਗਦਾ ਇਹ ਮੀਂਹ ਤਾਂ ਚਲੋ 10 ਦਿਨਾਂ ਤੱਕ, 15 ਦਿਨਾਂ ਤੱਕ ਚਲਿਆ ਜਾਊ ਹਨਾ, ਤੁਸੀਂ ਕਿੰਨੇ ਕੁ ਸਾਲ ਪਿੱਛੇ ਚਲੇ ਜਾਓਗੇ? ਕਿਉਂਕਿ ਮਿਹਨਤ ਕਰਕੇ ਥੋੜਾ ਥੋੜਾ ਕਰਕੇ ਜੋੜਿਆ ਹੁੰਦਾ, ਕਿੰਨੇ ਕੁ ਸਾਲ ਪਿੱਛੇ ਚਲੇ ਜਾਓਗੇ?
ਘੱਟ ਤੋਂ ਘੱਟ 20 ਸਾਲ ਪਿੱਛੇ ਚਲੇ ਗਏ।
ਅੱਛਾ।
ਆ ਘਰ ਡਿੱਗਣ ਕਾਰਨ। ਕਿੱਥੇ ਹੁਣ ਗੁਜ਼ਾਰਾ ਚੱਲੀ ਜਾਂਦਾ ਸੀ ਸਾਰਾ, ਰੋਟੀ ਪਾਣੀ ਜਾਂ ਕੋਈ ਕਬੀਲਦਾਰੀ ਦੇ ਕੰਮ ਧੰਦੇ ਵੀ ਕਰੀ ਜਾਂਦੇ ਸੀ। ਕਿੱਥੇ ਇਹ ਫਿਕਰ ਹੁਣ ਸਾਨੂੰ ਬੈਠਣ ਦਾ ਹੋ ਗਿਆ, ਪੈਣ ਦਾ ਹੋ ਗਿਆ, ਸਮਾਨ ਦਾ ਹੋ ਗਿਆ ਜਿਹੜਾ ਟੁੱਟ ਗਿਆ।
ਹਾਂ, ਮਸਾਂ ਜੋੜਿਆ ਹੁੰਦਾ, ਬੈੱਡ ਕਈਆਂ ਦੇ ਟੁੱਟ ਗਏ ਹਨਾ, ਫੁੱਲ ਗਏ ਪਏ ਆ ਪਲਾਈਆਂ ਸਾਰਾ।
ਹਾਂ ਹਾਂ, ਸਾਰਾ ਸਮਾਨ ਟੁੱਟਿਆ ਪਿਆ। ਉਹਦਾ ਮੀਂਹ ਪੈਂਦੇ ਚ ਜਦੋਂ ਬਾਲੇ ਡਿੱਗਿਆ ਮਸਾਂ ਕੱਢਿਆ।
ਅੱਛਾ।
ਗੱਲ ਕਰ ਵੀ ਜਾਨੀ ਨੁਕਸਾਨ ਨਹੀਂ ਹੋਇਆਗਾ। ਇਹ ਆ।
ਅੱਛਾ, ਜਿਵੇਂ ਸਰਕਾਰਾਂ ਦੇ ਦਾਅਵੇ ਆ ਜੀ ਵੀ ਉਹ ਕਹਿੰਦੇ ਆ ਵੀ ਅਸੀਂ ਘਰ ਘਰ ਤੱਕ ਰਾਸ਼ਨ ਵੀ ਪਹੁੰਚਾ ਰਹੇ ਆ, ਲੋਕਾਂ ਦੀ ਮਦਦ ਕਰ ਰਹੇ ਆ, ਇਹਨਾਂ ਘਰਾਂ ਦੇ ਵਿੱਚ ਕਿੰਨੀ ਕੁ ਮਦਦ ਹੋਈ ਆ? ਵੈਸੇ ਪਾਣੀ ਨਹੀਂ ਆਇਆ, ਪਾਣੀ ਆਏ ਨੂੰ ਹੀ ਹੜ੍ਹ ਮੰਨਿਆ ਜਾਂਦਾ, ਪਰ ਫਿਰ ਵੀ ਹੜ੍ਹ ਦੇ ਹਾਲਾਤ ਆ ਜਿਹੜੇ ਇੱਥੇ ਬਣੇ ਹੋਏ ਲੋਕਾਂ ਦੇ ਘਰ ਡਿੱਗ ਰਹੇ ਆ।
ਹਜੇ ਤੱਕ ਸਰਕਾਰ ਨੇ ਰਾਸ਼ਨ ਤਾਂ ਕੀ ਭੇਜਣਾ ਸੀ, ਕੋਈ ਹੋਰ ਅਫਸਰ ਵੀ ਨਹੀਂ ਆਇਆ ਦੇਖਣ। ਹੁਣ ਹਾਲਾਤ ਤਾਂ ਇਹ ਆ, ਜਿਹੜੇ ਮਜ਼ਦੂਰਾਂ ਦੇ ਪਸ਼ੂ ਰੱਖੇ ਆ, ਉਹ ਤੂੜੀ ਸਾਰੀ ਭਿੱਜ ਗਈ। ਸੱਤਾਂ ਚੋਈ ਜਾਂਦੀਆਂ, ਜਿਹਨਾਂ ਅੰਦਰ ਪਾਈਆਂ ਸੀ ਤੂੜੀਆਂ ਸਾਰੀਆਂ ਖਰਾਬ ਹੋ ਗਈਆਂ। ਜਿਹੜੀ ਡਰਮਾਂ 'ਚ ਕਣਕ ਸੀਗੀ ਉਹ ਸਾਰੀ ਖਰਾਬ ਹੋ ਗਈ। ਹੁਣ ਇਹ ਫਿਕਰ ਆ ਵੀ ਆਟੇ ਦਾ ਕਿਵੇਂ ਸਰੂਗਾ, ਕਣਕ ਦਾ, ਤੂੜੀ ਦਾ ਕਿਵੇਂ ਸਰੂਗਾ। ਖੇਤਾਂ ਦੇ ਵਿੱਚ ਪਾਣੀ ਖੜਾ, ਪੱਠੇ ਖੋਤਣ ਲਈ ਹੈ ਨਹੀਂ, ਵੱਢ ਕੇ ਲਿਆਉਣ ਲਈ ਹੈ ਨਹੀਂ। ਪਰ ਹੈਰਾਨੀ ਦੀ ਗੱਲ ਇਹ ਆ ਵੀ ਸਰਕਾਰ ਦਾ ਕੋਈ ਵੀ ਅਧਿਕਾਰੀ ਜਾਂ ਕੋਈ ਐਮਐਲਏ ਜਾਂ ਕੋਈ ਹੋਰ ਜਿਹੜਾ ਜ਼ਿੰਮੇਵਾਰ ਅਫਸਰ ਆ, ਉਹ ਇੱਥੇ ਪਹੁੰਚ ਕਰਨ ਆਇਆ ਹੀ ਨਹੀਂ ਵੀ ਮਜ਼ਦੂਰਾਂ ਦਾ ਕੀ ਹਾਲ ਆ। ਬਹੁਤ ਮਾੜਾ ਹਾਲ ਆ। ਤੇ ਆਹ ਸੱਤਾਂ, ਮੈਂ ਕਹਿੰਦਾ ਜੇ 2 ਦਿਨ ਮੀਂਹ ਹੋਰ ਪੈ ਗਿਆ, ਹੁਣ ਤਾਂ ਚੋਂਦੀਆਂ ਸੱਤਾਂ ਤੇ ਭਾਰ ਇੰਨਾ ਵੱਧ ਜਾਣਾ, ਸਾਰਿਆਂ ਦੇ ਘਰ ਡਿੱਗਣਗੇ। ਇਸ ਕਰਕੇ
ਫਿਰ ਤਾਂ ਅੰਦਰ ਕਮਰਿਆਂ 'ਚ ਪੈਣਾ ਬਹੁਤ ਔਖਾ, ਗਲਤ ਵੀ ਆ ਵੀ ਉੱਤੇ ਛੱਤ ਹੀ ਡਿੱਗ ਪਈ ਹੈ ਨਾ, ਬੰਦੇ ਨਹੀਂ ਬਚ ਸਕਦਾ।
ਹੁਣ ਉਹ ਘਰ ਜਿਨ੍ਹਾਂ ਦਾ ਘਰ ਨਹੀਂ ਚੋਂਦਾ, ਮਾੜਾ ਮੋਟਾ ਕਿਸੇ ਦਾ ਪਾਇਆ, ਉੱਥੇ ਦਿਨ ਕੱਟੀ ਕਰ ਰਹੇ ਲੋਕ, ਜਾਂ ਧਰਮਸ਼ਾਲਾ 'ਚ ਜਾਂ ਕਿਸੇ ਹੋਰ ਜਿਹੜੇ ਘਰ 'ਚ। ਜੋ ਘਰਾਂ 'ਚ ਤਾਂ ਨਾ ਸਮਾਨ ਇਹਨਾਂ ਨੂੰ ਚੱਕਣ ਜੋਗੇ ਆ, ਸਮਾਨ ਪੇਟੀਆਂ 'ਚ ਭਿੱਜੀ ਜਾਂਦਾ, ਲੀੜੇ ਖਰਾਬ ਹੋਈ ਜਾਂਦੇ ਆ। ਮੈਂ ਤੁਹਾਨੂੰ ਦੱਸਿਆ ਵੀ ਕਣਕ ਤੇ ਤੂੜੀ ਤਾਂ ਸਾਰੀ ਖਰਾਬ ਹੋ ਗਈ।
ਜਾਣੀ ਲੋਕਾਂ ਦੇ ਖਾਣ ਪੀਣ ਵਾਲਾ ਸਮਾਨ ਵੀ ਖਰਾਬ ਹੋ ਗਿਆ ਤੇ ਲੋਕਾਂ ਦੇ ਘਰ ਵੀ ਗਏ ਆ ਨਾ।
ਹਾਂ, ਲੋਕਾਂ ਦੀ ਹਾਲਤ ਬਹੁਤ ਮਾੜੀ ਆ, ਮਜ਼ਦੂਰਾਂ ਦੀ ਤਾਂ ਖਾਸ ਕਰਕੇ, ਕਿਉਂਕਿ ਇਹਨਾਂ ਕੋਲ ਕੋਈ ਪਹੁੰਚ ਨਹੀਂ ਹੁੰਦੀ। ਸਰਕਾਰ ਨੇ ਅੱਜ ਤੱਕ ਨਾ ਕੋਈ ਕਾਗਜ਼ ਇਹਨਾਂ ਨੂੰ ਪਾਉਣ ਨੂੰ ਦਿੱਤਾ, ਨਾ ਕੋਈ ਸਾਰ ਲਈ ਆ, ਨਾ ਕੋਈ MLA MP ਕੋਈ ਨਹੀਂ। ਬੋੜੇ ਵੋਟਾਂ ਬੋਲ ਕੇ ਤਾਂ ਫਿਰ ਦਾਰੂ ਵੰਡ ਕੇ ਵੋਟਾਂ ਲੈ ਜਾਂਦੇ ਆ ਤੇ ਲੋਕਾਂ ਨੂੰ ਪਾਗਲ ਬਣਾਇਆ ਹੋਇਆ ਇਹਨਾਂ ਨੇ। ਅਨਪੜ੍ਹ ਗਰੀਬ ਜਿਹੜੇ ਪਰਿਵਾਰ ਆ ਉਹ ਬਹੁਤ ਤੰਗ ਆ ਤੇ ਇਹਨਾਂ ਦੀ ਆਰਥਿਕ ਹਾਲਤ ਇੰਨੀ ਮਾੜੀ ਆ ਵੀ ਹੁਣ ਦਿਹਾੜੀ ਨਹੀਂ ਲੱਗਦੀ, ਕਿਉਂਕਿ ਕੰਮ ਤਾਂ ਖੇਤਾਂ 'ਚ ਚੱਲਦਾ ਨਹੀਂ ਗਾ। ਜਿੱਦੇ 24 ਤਰੀਕ ਦਾ ਮੀਂਹ ਆ ਚੱਲਦਾ, 24 ਤੋਂ ਅੱਜ ਕਿੰਨੇ ਦਿਨ ਹੋ ਗਏ, 15 ਦਿਨ ਹੋਣ ਵਾਲੇ ਆ। ਲੋਕ ਇੰਨੇ ਔਖੇ ਆ ਵੀ ਫੋਕਲ ਪੁਆਇੰਟਾਂ 'ਚ ਕੋਈ ਧਰਮਸ਼ਾਲਾਵਾਂ 'ਚ ਰਹਿ ਕੇ ਦਿਨ ਕਟੀ ਕਰ ਰਿਹਾ।
ਉਹ ਵੀ ਚੋਂਦੀ ਆ ਨਾ।
ਹਾਂ, ਉਹ ਵੀ ਚੋਈ ਜਾਂਦੀ ਆ। ਸਰਕਾਰ ਨੂੰ ਚਾਹੀਦਾ ਵੀ ਇਹ ਹੜ੍ਹਾਂ ਵਾਲੇ ਥਾਂ ਤਾਂ ਹੜ੍ਹ ਹੈਗੇ ਹੀ ਆ, ਇੱਥੇ ਵੀ ਹੜ੍ਹ ਹੀ ਆਏ ਹੋਏ ਆ, ਜਦੋਂ ਰੋਜ਼ ਵਰਖਾ ਹੋ ਜਾਂਦੀ ਹੈ ਤੇ ਘਰ ਚੋਈ ਜਾਂਦੇ ਆ।
ਬਿਲਕੁਲ ਜੀ।
ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਆ ਕੇ ਇਹਨਾਂ ਗਰੀਬਾਂ ਦੀ ਸਾਰ ਲਈ ਜਾਵੇ।
ਜਿਵੇਂ ਆਪਾਂ ਖੇਤਾਂ ਦਾ ਹਾਲ ਦੇਖਦੇ ਹਾਂ ਜੀ, ਪਾਣੀ ਪਾਣੀ ਖੜਾ, ਇਹ ਰਲਣਗੀਆਂ ਕਿਵੇਂ ਇਹ ਚੀਜ਼ਾਂ ਹਨਾ? ਵੀ ਖੇਤ ਹੁਣ ਸਾਰੇ ਆਏ, ਅੱਗੇ ਪਤਾ ਹੁੰਦਾ ਸੀ ਆ ਮੇਰਾ ਖੇਤ ਆ, ਆ ਉਹਦਾ ਖੇਤ ਆ ਹਨਾ, ਉਹ ਸਾਰਾ ਹੀ ਇੱਕ ਹੀ ਕਰਤਾ ਹਨਾ। ਕਿੰਨਾ ਕੁ ਲੱਗਦਾ ਨੁਕਸਾਨ ਹੋਊਗਾ ਪੈਲੀਆਂ ਦਾ, ਜ਼ਮੀਨਾਂ ਦਾ, ਕਿਸਾਨੀ ਕਿੰਨੀ ਕੁ ਪਿੱਛੇ ਨੂੰ ਜਾਊਗੀ?
ਦੇਖੋ, ਜਿੱਧਰ ਮੂਲੋਂ ਜ਼ਿਆਦੇ ਦਰਿਆ ਭਰੇ ਫਿਰਦੇ ਆ, ਉਧਰੋਂ ਤਾਂ ਹਾਲਾਤ ਇਹ ਆ ਵੀ ਉਹ ਤਾਂ ਕਿਸੇ ਹਾਲਤ ਪੂਰੇ ਨਹੀਂ ਹੋ ਸਕਦੇ, ਸਮਝਿਆ ਕਿ ਨਹੀਂ? ਉਹਨਾਂ ਦਾ ਤਾਂ ਅੱਜ ਜਿਉਣ ਦਾ ਇੱਕ ਮਸਲਾ ਹੀ ਆ ਵੈਸੇ, ਜ਼ਿੰਦਗੀ ਕੱਢਣ ਦਾ, ਰੋਟੀ ਖਾ ਲੈਣੀ ਜਿਉਣੀ, ਕਿਸਾਨ ਦੀ ਫਸਲ ਮਰ ਗਈ, ਸਾਰਾ ਕੁਝ ਹੋ ਗਿਆ। ਮਜ਼ਦੂਰਾਂ ਦਾ ਵੀ ਬੁਰਾ ਹਾਲ ਆ ਉੱਥੇ, ਮਜ਼ਦੂਰ ਵੀ ਹੈਗੇ, ਇਕੱਲੇ ਕਿਸਾਨ ਹੀ ਨਹੀਂ, ਮਜ਼ਦੂਰਾਂ ਦੇ ਘਰ ਡਿੱਗ ਪਏ ਆ। ਹੋਰ ਅੱਜ ਤੱਕ ਸਰਕਾਰਾਂ ਜਿਹੜੀਆਂ ਇੱਕ ਅੱਗੇ ਵੱਖਰੀਆਂ ਵੱਖਰੀਆਂ ਬਣੀਆਂ, ਉਸ ਤਰ੍ਹਾਂ ਉਹਨਾਂ ਦਾ ਕੋਈ ਸਾਂਭ ਸੰਭਾਲ ਨਹੀਂ ਕਰਦਾ। ਜਿਵੇਂ ਕੋਈ ਬੰਨ ਲਾਏ ਜਾਂਦੇ ਆ ਜਾਂ ਹੋਰ ਲਾਏ ਜਾਂਦੇ ਆ, ਪ੍ਰਬੰਧ ਨਹੀਂ ਕੋਈ ਕੀਤਾ ਜਾਂਦਾ, ਕਿਉਂਕਿ ਬਸ ਉਹੀ ਅੱਖੋਂ ਪਰੋਖੀ ਦੇਖਿਆ, ਜਿਹੜੀਆਂ ਹੂਟਰ ਵਾਲੀਆਂ ਗੱਡੀਆਂ ਘੁੱਕਦੀਆਂ ਹੀ ਲੋਕਾਂ ਨੂੰ ਦੀਂਹਦੀਆਂ।
ਪਹਿਲਾਂ ਪ੍ਰਬੰਧ
ਵੋਟਾਂ ਜਦੋਂ ਲੈਂਦੇ ਆ ਉਦੋਂ ਨਸ਼ਾ ਨੁਸ਼ਾ ਵੰਡ ਕੇ ਜਿਹੜਾ ਵੀ ਕੋਈ ਵੀ ਛੋਟੇ ਤੋਂ ਲਾ ਕੇ ਵੱਡੇ ਤੱਕ ਸਾਰਾ ਨਸ਼ੇ ਨਾਲ ਹੀ ਬਣਦਾ।
ਕਿਤੇ ਇਹ ਵੀ ਤਾਂ ਨਹੀਂ ਲੱਗਦਾ ਵੀ ਹੜ੍ਹ ਆ ਜਿਹੜੇ ਜਿਹੜੇ ਲੀਡਰ ਆ ਉਹਨਾਂ ਲਈ ਇੱਕ ਇਵੈਂਟ ਬਣ ਗਿਆ ਵੀ ਵਧੀਆ ਹੜ੍ਹ ਆ ਗਏ, ਮਾੜੇ ਜਿਹੇ ਫੋਟੋ ਖਿਚਾਓ, ਚਾਰ ਕੁ ਕੇਲੇ ਦੇ ਦਿਓ, ਪਾਣੀ ਦੀ ਬੋਤਲ ਦੇ ਦਿਓ ਹਨਾ?
ਇਹ ਵੀ ਹੈਗਾ। ਦੇਖੋ, ਜਿਹੜੀ ਜਨਤਾ ਇੱਕ ਦੂਜੇ ਦੀ ਸੇਵਾ ਕਰਦੀ ਆ, ਉਹ ਤਨੋਂ ਮਨੋਂ ਲਾ ਕੇ ਕਰਦੀ ਆ। ਜਿਹੜੇ ਕੋਈ ਸਿਆਸੀ ਹੁੰਦੇ ਆ, ਉਹ ਤਾਂ ਸਿਰਫ ਇੱਕ ਰੋਟੀਆਂ ਸੇਕਣ ਲਈ ਜਾਂਦੇ ਆ ਤੇ ਆਪਦਾ ਉਹ ਰੋਟੀਆਂ ਸੇਕ ਜਾਂਦੇ ਆ, ਚਾਹੇ ਕੋਈ ਵੀ ਕਿਸ ਤਰ੍ਹਾਂ ਦਾ ਵੀ ਸਿਆਸੀ ਹੋਵੇ, ਕਿਸੇ ਪਾਰਟੀ ਨਾਲ ਜੁੜਿਆ ਹੋਵੇ, ਸਮਝਿਆ ਕਿ ਨਹੀਂ ਗੱਲ? ਜਿਹੜੇ ਕੋਈ ਪਿੰਡਾਂ ਚੋਂ ਜਾਂ ਸ਼ਹਿਰਾਂ ਚੋਂ ਜਾਂ ਕਿਤੋਂ ਵੀ ਆ ਜਾਂ ਕੋਈ ਸੰਸਥਾ ਬਣੀਆਂ, ਉਹ ਤਨੋਂ ਮਨੋਂ ਸੇਵਾ ਕਰਦੇ ਲੋਕਾਂ ਦੀ ਵੀ ਆਪਾਂ ਦੁੱਖ ਵੇਲੇ ਆਪਾਂ ਨੂੰ ਪਰਮਾਤਮਾ ਨੇ ਭੇਜਿਆ ਹੀ ਇਸ ਕਰਕੇ ਆ ਵੀ ਆਪਾਂ ਇਹਨਾਂ ਦੇ ਕਿਤੇ ਦੁੱਖ ਵੇਲੇ ਕੰਮ ਆ ਸਕੀਏ।
ਇਹੋ ਜਿਹੇ ਜਿਵੇਂ ਹੁਣ ਹੜ੍ਹ ਆਏ ਆ, ਪਹਿਲਾਂ ਵੀ ਕਦੇ ਇਹੋ ਜਿਹੇ ਹੜ੍ਹ ਆਏ ਆ? ਜਿਵੇਂ ਹੁਣ ਤਾਂ ਆਪਾਂ ਕਹਿੰਦੇ ਅਸੀਂ ਬਹੁਤ ਅੱਗੇ ਚਲੇ ਗਏ, ਪਹਿਲਾਂ ਵੀ ਇਹੋ ਜਿਹੇ ਹਾਲਾਤ ਬਣੇ ਆ?
ਨਹੀਂ, ਪਹਿਲਾਂ 88 ਵੇਲੇ ਵੀ ਇੱਕ ਆਏ ਸੀ, ਉਦੋਂ ਵੀ 88 ਵੇਲੇ ਕਹਿੰਦੇ ਸੀ ਵੀ 88 ਵੇਲੇ ਆਇਆ ਪਾਣੀ, ਪਰ ਜਿਹੜਾ ਆਹ ਪਾਣੀ ਆ ਹੁਣ 2-3 ਸਾਲ ਤੋਂ ਅੱਗੇ ਵੀ 23 ਚ ਕਹਿੰਦੇ ਸੀ ਆ ਗਿਆ, ਉਧਰ ਦਰਿਆ ਚੜ੍ਹਿਆ, ਹੁਣ 25 ਚ ਆ ਗਿਆ। ਇਹੋ ਜਿਹੇ ਹਾਲਾਤ ਅੱਗੇ ਕਦੇ ਨਹੀਂ ਸੀ ਹੋਏ ਪਹਿਲਾਂ, ਸਮਝਿਆ ਕਿ ਨਹੀਂ ਗੱਲ? 88 ਵੇਲੇ ਜ਼ਰੂਰ ਆਇਆ ਸੀ, ਚਲੋ ਵੀ ਵਰਖਾ ਕਾਰਨ ਲਾ ਲੈਂਦੇ ਹਾਂ ਵੀ ਜ਼ਿਆਦਾ ਬਰਸਾਤ ਹੋਈ ਆ, ਪਰ ਹੁਣ ਜਿਹੜਾ ਆਹ ਹੈਗਾ ਮਤਲਬ ਇਹਦੇ ਕਾਰਨ ਜਿਵੇਂ 23 ਚ ਆ ਗਿਆ, 25 ਚ ਆ ਗਿਆ, ਇਹ ਇੱਕ ਕੋਈ ਚਾਲ ਆ ਸਰਕਾਰਾਂ ਦੀ ਵੀ ਕੀ ਇਹ ਕਰਨਾ ਅਸੀਂ, ਕਿਉਂ ਆਇਆ, ਸਮਝਿਆ ਕਿ ਨਹੀਂ ਗੱਲ? ਲੋਕਾਂ ਦੇ ਜਿਹੜੇ ਦੁੱਖ ਆ ਇਹ ਲੋਕ ਹੀ ਸੁਣ ਰਹੇ ਆ, ਕੋਈ ਐਵੇਂ ਦੂਜੀਆਂ ਪਾਰਟੀਆਂ ਜਾਂ ਰਾਜ ਸੱਤਾ ਵਾਲੇ ਕੋਈ ਨਹੀਂ ਅੱਜ ਤੱਕ ਕਿਸੇ ਨੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ ਸਰਕਾਰਾਂ ਵਾਲਿਆਂ ਨੇ ਤਾਂ ਵੀ ਇਹ ਮਾੜਾ ਹੋਇਆ ਭਾਈ ਪਾਣੀ ਆਇਆ, ਜਿਵੇਂ ਕਹਿੰਦੇ ਹੁੰਦੇ ਵੀ ਰੋਂਦਾ ਵਰਗਾ ਮੂੰਹ ਹੀ ਕਰ ਲਓ, ਇਹਨਾਂ ਨੇ ਤਾਂ ਉਹ ਵੀ ਨਹੀਂ ਕਰਿਆ ਕਿਸੇ ਨੇ।
ਸਰਕਾਰ ਦੇ ਜਿਹੜੇ ਸਰਕਾਰੀ ਬਿਆਨ ਆ, ਵੱਡੇ ਵੱਡੇ ਹੋਰਡਿੰਗ ਬੋਰਡ ਆ ਕਿ ਅਸੀਂ ਬਹੁਤ ਵਿਕਾਸ ਕਰਤਾ, ਲੋਕਾਂ ਨੂੰ ਅੱਗੇ ਲੈ ਗਏ, ਅਸੀਂ 21ਵੀਂ ਸਦੀ 'ਚ ਆ ਗਏ, ਤਾਂ ਉਹ ਤਸਵੀਰ ਤੁਹਾਡੇ ਸਾਹਮਣੇ ਆ ਕਿ ਮਜ਼ਦੂਰ ਬੰਦੇ ਆ ਜਿਹੜੇ, ਪਹਿਲੀ ਗੱਲ ਤਾਂ ਉਹਨਾਂ ਕੋਲੇ ਆਪਦੇ ਕੋਲੇ ਕੋਈ ਖਾਣ ਨੂੰ ਹੀ ਉਨੀਆਂ ਚੀਜ਼ਾਂ ਹੈ ਨਹੀਂ, ਤੇ ਉਹਨਾਂ ਦੇ ਘਰਾਂ ਦੇ ਵਿੱਚ ਚਿੱਟਾ ਆ ਗਿਆ, ਨਜਾਇਜ਼ ਦਾਰੂ ਆ ਗਈ, ਉਹਨਾਂ ਕੋਲ ਤਾਂ ਦੋ ਡੰਗ ਦੀ ਰੋਟੀ ਖਾਣ ਨੂੰ ਨਹੀਂ ਪੈਸੇ। ਤਾਂ ਵੱਡਾ ਸਵਾਲ ਆ। ਅੱਜ ਹੜ੍ਹਾਂ ਦੇ ਬਹਾਨੇ ਤੁਹਾਨੂੰ ਬਹੁਤ ਸਾਰੀਆਂ ਤਸਵੀਰਾਂ ਦਿਖਾਵਾਂਗੇ ਕਿ ਉਹ ਮਜ਼ਦੂਰ ਆ ਜਿਹੜੇ ਉਹ ਕਿਹੜੇ ਹਾਲਾਤਾਂ 'ਚ ਰਹਿੰਦੇ ਨੇ। ਉਹ ਮੈਨੂੰ ਲੱਗਦਾ ਅੱਜ ਤੋਂ 15-20 ਸਾਲ ਹਲੇ ਪਿੱਛੇ ਰਹਿ ਰਹੇ ਨੇ। ਤਾਂ ਇਹ ਗੱਲਾਂ ਕਿਵੇਂ ਲੱਗੀਆਂ ਤੁਹਾਨੂੰ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।